ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਗੇ ਜਦੋਂ ਆਪਾਂ ਸ੍ਰੀ ਦਰਬਾਰ ਸਾਹਿਬ ਨੂੰ ਜਾਂਦੇ ਸੀ, ਰਸਤੇ ਦੇ ਵਿੱਚ ਆਹ ਜਗ੍ਹਾ ਦੇ ਉੱਤੇ ਦੇਖੋ, ਭੰਗੜਾ ਪਾਉਣ ਵਾਲੇ ਜਾਂ ਨੱਚਣ ਵਾਲੇ ਪਹਿਲਾਂ ਇਦਾਂ ਦੇ ਸਟੈਚੂ ਬਣਾਏ ਸੀ, ਪਰ ਗੁਰੂ ਦੇ ਸਿੰਘਾਂ ਨੇ ਵਿਰੋਧ ਕੀਤਾ ਉਹਦਾ। ਪਰ ਉਸ ਦਾ ਰਿਜ਼ਲਟ ਇਹ ਹੋਇਆ ਵੀ ਹੁਣ ਉਹ ਸਟੈਚੂ ਹਟਾ ਕੇ ਹੁਣ ਮੇਰੇ ਖਿਆਲ ਵਿੱਚ ਹਜੇ ਕਵਰ ਕੀਤੇ ਆ, ਖੋਲ੍ਹੇ ਨਹੀਂ ਹੈਗੇ। ਮੇਰੇ ਖਿਆਲ ਵਿੱਚ ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਲੱਗ ਰਿਹਾ ਤੇ ਇੱਕ ਸਟੈਚੂ ਜਿਹੜਾ ਦੂਸਰਾ ਵਾ, ਅੱਜ ਉਹ ਵੀ ਦਿਖਾਉਂਦੇ ਆ ਤੁਹਾਨੂੰ ਇੱਥੇ ਨੇੜੇ ਆ ਕੇ। ਤੇ ਇਹ ਸਰਦਾਰ ਹਰੀ ਸਿੰਘ ਨਲੂਆ ਜੀ, ਉਹਨਾਂ ਦਾ ਸਟੈਚੂ ਇਹ ਆ ਸਾਹਮਣੇ ਆ। ਤੇ ਸੰਗਤ ਦਾ ਬਹੁਤ ਧੰਨਵਾਦ, ਸੰਗਤ ਨੇ ਇਹਦਾ ਵਿਰੋਧ ਕੀਤਾ। ਅਸੀਂ ਇਸ ਵਜ੍ਹਾ ਕਰਕੇ ਮਤਲਬ ਹੁਣ ਇਹ ਭੰਗੜਿਆਂ ਦੀ, ਗਿੱਧਿਆਂ ਦੀ ਥਾਂ ਤੇ, ਜਿਹਨੂੰ ਇੱਕ ਇਹਨਾਂ ਨੇ ਇੱਕ ਮਨੋਰੰਜਨ ਦਾ ਸਥਾਨ ਹੀ ਬਣਾਤਾ ਸੀ, ਪਰ ਹੁਣ ਸਿੰਘਾਂ ਦੇ ਸਟੈਚੂ ਲੱਗ ਗਏ ਨੇ। ਸੋ ਉਹਨਾਂ ਸਿੰਘਾਂ ਦਾ, ਸੰਗਤਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।